ਕਰੋ
ਮੇਰੇ ਪਿਆਰੇ ਸੇ ਸੰਜੋਗ।
ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮੁਖੋਂ ਉਚਾਰਿਆ ਹੋਇਆ ਪਾਵਨ ਸ਼ਬਦ। ਹੁਣ ਤੁਸੀਂ ਨਾ ਆਪੇ ਹੀ ਹਿਸਾਬ ਲਾ ਲਿਓ ਕਿ ਸਾਨੂੰ ਕੀ ਚਾਹੀਦਾ, ਦੁਨਿਆਵੀ ਗੱਲਾਂ ਚਾਹੀਦੀਆਂ ਤੇ ਜਾਂ ਨਾਮ ਚਾਹੀਦਾ। ਦੁਨਿਆਵੀ ਗੱਲਾਂ ਮਰਨ ਤੱਕ ਮੁੱਕਣੀਆਂ ਹੀ ਨਹੀਂ, ਇਹ ਨਹੀਂ ਮੁੱਕਣੀਆਂ, ਨਾ ਇਹ ਮੁੱਕ ਹੀ ਸਕਦੀਆਂ। ਪਰ ਜਿਹੜਾ ਨਾਮ ਆ ਉਹ ਇੱਥੇ ਵੀ ਕੋਲ ਆ ਤੇ ਅਗਾਂਹ ਵੀ ਕੋਲ ਆ। ਇੱਥੇ ਤੇ ਸੁੱਖ ਦੇਣਾ ਦੇਣਾ, ਅਗਾਂਹ ਜਾ ਕੇ ਵੀ ਦੇਣਾ ਨੇ। ਦੁਨਿਆਵੀ ਗੱਲਾਂ ਛੱਡੋ। ਤੁਸੀਂ ਸਰੀਰ ਕਰਕੇ ਬੈਠੇ ਆਪਾਂ ਸਾਰੇ ਜਾਣੇ, ਪਰ ਮਨ ਕਰਕੇ ਨਹੀਂ ਬੈਠੇ, ਮਨ ਕਰਕੇ ਆਪਾਂ ਬੈਠੇ ਹਾਂ। ਫਿਰ ਇੱਕ ਇੱਕ ਪੰਕਤੀ ਮਹਾਰਾਜ ਜੀ ਦੀ ਨਾ ਸਮਝ ਪੈਂਦੀ ਆ। ਜਦੋਂ ਸਮਝ ਪੈਂਦੀ ਇਸ ਮਨ ਨੂੰ, ਫਿਰ ਇਹ ਟਿਕ ਕੇ ਬਹਿੰਦਾ ਆ। ਇਹ ਜਿਹੜੀ ਜੀਵ ਆਤਮਾ ਨਾ ਬੜੀ ਕਮਜ਼ੋਰ ਹੋਈ ਪਈ, ਤਾਂ ਹੀ ਨਹੀਂ ਆਵਾਜ਼ ਨਹੀਂ ਨਿਕਲਦੀ ਗੀ। ਉਹਦਾ ਕਾਰਨ ਇਹੀ ਹੁੰਦਾ ਆ, ਜਿਹੜੀ ਜੀਵ ਆਤਮਾ ਕਮਜ਼ੋਰ ਆ ਨਾ, ਉਹਦਾ ਬੋਲਣ ਨੂੰ ਦਿਲ ਨਹੀਂ ਕਰਦਾ, ਉਹਦੇ ਉੱਥੋਂ ਤੱਕ ਨਹੀਂ ਆਵਾਜ਼ ਸੁਣਨੀ ਉਹਦੀ। ਤੇ ਇਹਦੀ ਖੁਰਾਕ, ਜੀਵ ਆਤਮਾ ਦੀ ਖੁਰਾਕ ਹੀ ਨਾਮ ਆ। ਇਸ ਕਰਕੇ ਬਾਰ-ਬਾਰ ਹਰ ਵਾਰੀ ਕਹੀਦਾ ਕਿ ਉਨੀ ਦੇਰ ਗੱਲਾਂ ਛੱਡੋ, ਦੁਨਿਆਵੀ ਗੱਲਾਂ ਨਹੀਂ। ਜਦੋਂ ਅਸੀਂ ਅੰਦਰ ਆਏ ਸੀ ਦਰਬਾਰ ਦੇ ਅੰਦਰ, ਤੇ ਕਿੰਨੀਆਂ ਗੱਲਾਂ ਉੱਚੀ ਉੱਚੀ ਕਿੰਨੀ ਆਵਾਜ਼ ਆ ਰਹੀ ਸੀ, ਪਰ ਕੀਰਤਨ ਦੀ ਆਵਾਜ਼ ਜਦੋਂ ਘਟ ਗਈ, ਅੱਗੇ ਅੱਗੇ ਭੈਣਾਂ ਬੋਲ ਰਹੀਆਂ ਸੀ, ਥੋੜ੍ਹੀਆਂ ਭੈਣਾਂ ਦੀ ਆਵਾਜ਼ ਆ ਰਹੀ ਸੀ, ਪਰ ਪਹਿਲਾਂ ਕਿੱਦਾਂ ਆ ਰਹੀ ਸੀ? ਦੁਨਿਆਵੀ ਗੱਲਾਂ ਦੀ ਜ਼ਿਆਦਾ ਆਵਾਜ਼ ਆ, ਪਰ ਸਿਮਰਨ ਦੀ, ਗੁਰਬਾਣੀ ਨਾਲ ਪੜ੍ਹਦਿਆਂ ਦੀ ਆਵਾਜ਼ ਹੋਣੀ ਚਾਹੀਦੀ ਆ। ਅਸੀਂ ਤਾਂ ਦੋ ਜਣੇ ਗਾ ਰਹੇ, ਤੁਸੀਂ ਕਿੰਨੇ ਜਣੇ ਬੈਠੇ ਹੋ, ਤੁਹਾਡੀ ਆਵਾਜ਼ ਦਰਬਾਰ 'ਚ ਗੂੰਜਣੀ ਚਾਹੀਦੀ ਆ।
ਤੁਸੀਂ ਸੌ ਡੇਢ ਸੌ ਜਾਣਾ ਬੈਠੇ ਹੋ, ਪਰ ਮਨ ਕਰਕੇ ਬੈਠੋ। ਉੱਚੀ ਉੱਚੀ ਕੂਕੋਗੇ ਨਹੀਂ ਜਿੰਨੀ ਦੇਰ ਤੱਕ, ਗੂੰਗੇ ਨਹੀਂ ਬਣਨਾ ਆਪਾਂ, ਗੂੰਗੇ ਨਹੀਂ। ਗੂੰਗੇ ਬਣ ਕੇ ਬੈਠੇ ਰਹੋਗੇ, ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਬਾਂਹ ਨਹੀਂ ਫੜਨੀ, ਕਿਸੇ ਨੇ ਸਹਾਈ ਨਹੀਂ ਹੋਣਾ। ਜਦੋਂ ਗੂੰਗੇ ਬਣ ਕੇ ਬੈਠੇ ਰਹੇ, ਬੋਲੇ ਹੀ ਨਹੀਂ ਮਹਾਰਾਜ ਜੀ ਦੇ ਨਾਲ, ਮਹਾਰਾਜ ਦੀ ਸੁਣੀ ਨਹੀਂ, ਬੋਲੇ ਹੀ ਨਹੀਂ, ਫਿਰ ਮਹਾਰਾਜ ਜੀ ਬਾਂਹ ਛੱਡ ਦਿੰਦੇ, ਫੜਦੇ ਨਹੀਂ ਬਾਂਹ। ਫਿਰ ਮਹਾਰਾਜ ਨੂੰ ਬਾਂਹ ਫੜਾਉਣੀ ਆ। ਦੁਨਿਆਵੀ ਦੁਨੀਆ ਤੋਂ ਕੀ ਲੈਣਾ ਆਪਾਂ? ਹਾਂ, ਜਿੰਨੀ ਲੋੜ ਹੈ ਉਨੀ ਗੱਲ ਕਰੋ, ਬਾਹਰ ਕਰੋ ਗੱਲ, ਪਰ ਇੱਥੇ ਨਹੀਂ। ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਬੈਠੇ ਆ, ਗੁਰੂ ਦੀ ਗੱਲ ਸੁਣਨੀ ਚਾਹੀਦੀ ਆ ਕਿ ਗੁਰੂ ਸਾਨੂੰ ਕੀ ਕਹਿ ਰਿਹਾ, ਗੁਰੂ ਸਾਨੂੰ ਸ਼ਬਦ ਦੇ ਵਿੱਚ ਕੀ ਉਪਦੇਸ਼ ਦੇ ਰਹੇ ਨੇ। ਅਸੀਂ ਘਰ ਤੋਂ ਕੁਛ ਲੈਣ ਵਾਸਤੇ ਆਏ ਹਾਂ, ਹਨਾ। ਇਸ ਝੋਲੀ ਅੱਡ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਇੱਦਾਂ ਝੋਲੀ ਅੱਡ ਕੇ ਨਾ, ਤੇ ਇਹੀ ਮੰਗਿਆ ਕਰੋ ਕਿ ਮਹਾਰਾਜ ਜੀ ਨਾਮ ਧਨ ਦਿਓ, ਕੁਛ ਨਹੀਂ ਚਾਹੀਦਾ ਹੋਰ। ਦੁਨਿਆਵੀ ਚੀਜ਼ਾਂ ਮੰਗੀ ਜਾਂਦੇ, ਇਹ ਮੰਗ ਕੇ ਤੇ ਵੇਖੋ, ਇਹ ਮੰਗੋ। ਐਦਾਂ ਝੋਲੀ ਅੱਡ ਕੇ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਜੀ ਇਹ ਦਿਓ ਸਾਨੂੰ, ਇਹ ਸੁਰਤ ਦਿਓ ਸਾਨੂੰ, ਇਹ ਸਾਨੂੰ ਸੋਝੀ ਆ ਜਾਵੇ। ਫਿਰ ਦੁਨਿਆਵੀ ਗੱਲਾਂ ਕਰਨ ਨੂੰ ਜੀਅ ਨਹੀਂ ਕਰੂਗਾ ਤੁਹਾਡੇ, ਤੁਹਾਡੇ ਕੋਲ ਵੀ ਕੋਈ ਕਰੂਗਾ ਤੇ ਤੁਸੀਂ ਅੱਗੇ ਪਿੱਛੇ ਹੋ ਜਾਓਗੇ। ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਇਕਾਗਰਤਾ ਬਖਸ਼ਿਆ ਕਰੋ। ਤੁਹਾਡੀ ਇਕਾਗਰਤਾ ਦੇ ਨਾਲ ਹੀ ਰਾਗੀ ਜਥੇ ਦੀ ਇਕਾਗਰਤਾ ਹੁੰਦੀ ਆ। ਤੇ ਤੁਸੀਂ ਗੱਲਾਂ ਕਰੀ ਜਾਓਗੇ ਨਾ, ਤੇ ਇਹ ਸਟੇਜ ਜਿਹੜੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਟੇਜ ਆ, ਹਨਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਟੇਜ ਤੇ ਬਹਿਣਾ ਕੋਈ ਮਾੜੀ ਮੋਟੀ ਗੱਲ ਨਹੀਂ ਆ, ਹਨਾ। ਇਹ ਗੁਰੂ ਪਾਤਸ਼ਾਹ ਜੀ ਦੀ ਜਗ੍ਹਾ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ। ਉਹ ਆਪ ਕੀਰਤਨ ਕਰਦੇ ਸੀ ਨਾ ਮਹਾਰਾਜ ਜੀ, ਇਹ ਉਹ ਜਗ੍ਹਾ ਆ। ਆਹ ਜਗ੍ਹਾ ਬਾਬਾ ਬੁੱਢਾ ਸਾਹਿਬ ਜੀ ਦੀ ਆ, ਹਨਾ। ਤੇ ਆਪਾਂ ਸਾਰੇ ਜਦੋਂ ਆਪਾਂ ਸੰਗਤੀ ਰੂਪ ਦੇ ਵਿੱਚ ਕੀਰਤਨ ਕਰਦੇ ਹਾਂ, ਤੇ ਇਹ ਆਪਾਂ ਸਾਰੇ ਜਾਣੇ ਆਨੰਦ ਲਿਆ ਕਰੀਏ ਰਸਨਾ ਦਾ। ਇਸ ਰਸ ਨੂੰ ਚੱਖਣ, ਜਦੋਂ ਚੱਖਣ ਲੱਗ ਪੋਗੇ ਫਿਰ ਤੁਹਾਨੂੰ ਭਾਵੇਂ ਛੱਤੀ ਪਦਾਰਥ ਤੁਹਾਡੇ ਅੱਗੇ ਰੱਖ ਦੇਣ, ਤੁਸੀਂ ਮੂੰਹ ਨਹੀਂ ਕਰੋਗੇ। ਨਾਮ ਰਸ ਚਖੀਏ ਆਪਾਂ ਸਾਰੇ ਜਾਣੇ।
ਜੇ ਜੀਵਨ ਦੇ ਵਿੱਚ ਮਹਾਰਾਜ ਜੀ ਵੇਖੋ, ਪਹਿਲੀ ਪੰਕਤੀ ਦੇ ਵਿੱਚ ਮਹਾਰਾਜ ਜੀ ਕੀ ਕਹਿ ਰਹੇ, ਮੰਗਣਾ ਕਿੱਦਾਂ ਆ? ਸੇ ਸੰਜੋਗ ਕਰੋ ਮੇਰੇ ਪਿਆਰੇ। ਕਿ ਮਹਾਰਾਜ ਜੀ ਇੱਦਾਂ ਦੇ ਸੰਜੋਗ ਬਣਾਓ ਸਾਡੇ, ਇੱਦਾਂ ਸਾਡੇ ਤੇ ਕਿਰਪਾ ਕਰੋ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿ ਰਹੇ ਆ। ਤੇ ਅੱਗੇ ਵੇਖੋ ਪੰਕਤੀ ਵਿੱਚ ਫਿਰ ਕੀ ਮਹਾਰਾਜ ਕਹਿ ਰਹੇ ਨੇ, ਜਿਤ ਰਸਨਾ ਹਰ ਨਾਮ ਉਚਾਰੇ। ਪਹਿਲੀ ਪੰਕਤੀ ਵਿੱਚ ਮਹਾਰਾਜ ਜੀ ਕਹਿ ਦਿੱਤਾ ਕਿ ਇੱਦਾਂ ਦੇ ਸੰਜੋਗ ਬਣਾ ਦਿਓ ਵੀ ਗੁਰੂ ਪਾਤਸ਼ਾਹ ਜੀ ਕਿਰਪਾ ਕਰ ਦਿਓ, ਸੰਜੋਗ ਸਾਡੇ ਇੱਦਾਂ ਦੇ ਕਰ ਦਿਓ। ਤੇ ਅਗਲੀ ਪੰਕਤੀ ਦੇ ਵਿੱਚ ਮਹਾਰਾਜ ਜੀ ਕਹਿ ਰਹੇ ਜਿਤ ਰਸਨਾ ਹਰ ਨਾਮ ਉਚਾਰੇ। ਹੁਣ ਤੁਸੀਂ ਆਪੇ ਹੀ ਦੱਸੋ ਵੀ ਇਹ ਰਸਨਾ ਦੇ ਨਾਲ ਬਾਣੀ ਪੜ੍ਹਨੀ ਹੈ ਜਾਂ ਦੁਨਿਆਵੀ ਗੱਲਾਂ ਕਰਨੀਆਂ, ਹਨਾ? ਜੋ ਪਾਤਸ਼ਾਹ ਦੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਇਹੀ ਤਰਲਾ ਕਰ ਰਹੇ ਕਿ ਮਹਾਰਾਜ ਜੀ ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਤੇ ਮਹਾਰਾਜ ਅੱਗੇ ਕਹਿੰਦੇ ਸੁਣ ਬੇਨਤੀ ਪ੍ਰਭ ਦੀਨ ਦਇਆਲਾ। ਕਿ ਮਹਾਰਾਜ ਜੀ ਕਿਰਪਾ ਕਰਿਓ ਅਕਾਲ ਪੁਰਖ ਵਾਹਿਗੁਰੂ ਜੀ, ਮੇਰੀ ਬੇਨਤੀ ਇਹ ਪ੍ਰਵਾਨ ਕਰਿਓ। ਸੁਣ ਬੇਨਤੀ, ਪੜ੍ਹੋ ਸਾਰੇ ਜਾਣੇ, ਸੁਣ ਬੇਨਤੀ ਪ੍ਰਭ ਦੀਨ ਦਇਆਲਾ।
ਪ੍ਰਭ ਦੀਨ ਦਿਆਲਾ,
ਕਿ ਮਹਾਰਾਜ ਜੀ ਤੁਸੀਂ ਦਿਆਲੂ ਕਿਰਪਾਲੂ ਗੁਰੂ ਹੋ, ਤੇ ਇਹ ਜਿਹੜੀ ਮੈਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਨਾ ਕਿ ਮਹਾਰਾਜ ਜੀ ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਤੇ ਮਹਾਰਾਜ ਜੀ ਮੇਰੀ ਬੇਨਤੀ ਸੁਣ ਲਿਓ, ਮੇਰੀ ਬੇਨਤੀ ਪ੍ਰਵਾਨ ਕਰ ਲਿਓ। ਕਿ ਅੱਗੇ ਮਹਾਰਾਜ ਜੀ ਕਹਿੰਦੇ ਸਾਧ ਗਾਵੇ ਗੁਣ ਸਦਾ ਰਸਾਲਾ। ਉਸ ਤੋਂ ਅਗਲੀ ਪੰਕਤੀ ਪੜ੍ਹੋ, ਜੀਵਨ ਰੂਪ ਸਿਮਰਨ ਪ੍ਰਭ ਤੇਰਾ। ਪੜ੍ਹੋ ਸਾਰੇ ਜਾਣੇ, ਜੀਵਨ ਰੂਪ
ਸਿਮਰਨ ਪ੍ਰਭ ਤੇਰਾ।
ਹੁਣ ਦੱਸੋ ਜੀਵਨ ਜਿਉਣ ਵਾਸਤੇ ਸਿਮਰਨ ਦੀ ਲੋੜ ਆ ਜਾਂ ਦੁਨਿਆਵੀ ਗੱਲਾਂ ਦੀ ਲੋੜ ਆ? ਤੁਸੀਂ ਆਪੇ ਹੀ ਦੇਖ ਲਓ। ਤੇ ਗੁਰੂ ਸਾਹਿਬ ਜੀ ਕਹਿ ਰਹੇ, ਆਪਾਂ ਥੋੜ੍ਹੀ ਕਹਿ ਰਹੇ, ਗੁਰੂ ਸਾਹਿਬ ਜੀ ਦਾ ਹੁਕਮ ਹੈ ਕਿ ਜੀਵਨ ਰੂਪ, ਜੀਵਨ ਜਿਹੜਾ ਜਿਉਣਾ ਆ ਸਿਮਰਨ ਦੇ ਨਾਲ ਜੀ ਜੀਣਾ ਆ। ਅੱਗੇ ਮਹਾਰਾਜ ਜੀ ਕਹਿ ਰਹੇ ਆ, ਜਿਸ ਕਿਰਪਾ ਕਰੇ ਬਸੇ ਤਿਸ ਨੇਰਾ।
ਵਸੇ ਤਿਸ
ਮਹਾਰਾਜ ਜੀ ਜੇ ਤੁਹਾਡੀ ਕਿਰਪਾ ਹੈ, ਤੁਹਾਡੀ ਰਹਿਮਤ ਹੈ, ਤਾਂ ਇਹ ਬਸ ਸਕਦਾ ਸਿਮਰਨ। ਅਜੇ ਵੀ ਨਹੀਂ ਭੈਣਾਂ ਹਟਦੀਆਂ ਪਈਆਂ, ਪਤਾ ਨਹੀਂ ਕੀ ਇਹਨਾਂ ਨੇ ਕੱਢਣਾ ਗੱਲਾਂ ਕਰ ਕਰਕੇ ਇਹਨਾਂ ਨੇ। ਕਹਿਣਾ ਸਿੱਖੀਏ ਆਪਾਂ ਸਾਰੇ ਜਾਣੇ। ਭੈਣੋ ਕੁਛ ਲੈਣ ਵਾਸਤੇ ਆਪਾਂ ਆਏ ਹਾਂ, ਜੀਵਨ ਦੇ ਵਿੱਚ ਫਸੇ ਤੇ ਪਹਿਲਾਂ ਹੀ ਫਸੇ ਆ, ਬੜੇ ਦੇਰ ਦੇ ਫਸੇ ਆ, ਬੜੇ ਦੇਰ ਦੇ ਘੁੰਮ ਰਹੇ ਆ, ਬੜੇ ਦੇਰ ਹੋ ਗਈ ਆ, ਗੁਰੂ ਪਾਤਸ਼ਾਹ ਜੀ ਤੋਂ ਵਿਛੜੇ ਆ ਬੜੇ ਦੇਰ ਦੇ, ਬੜੇ ਧੱਕੇ ਖਾ ਰਹੇ ਆ। ਤੇ ਮਹਾਰਾਜ ਜੀ ਕਿਰਪਾ ਕਰਨ ਉਸ ਘਰ ਵਿੱਚ ਪਹੁੰਚ ਜਾਈਏ ਜਿੱਥੋਂ ਅਸੀਂ ਆਏ ਆ। ਅਸੀਂ ਉਸ ਘਰ 'ਚ ਪਹੁੰਚਦੇ ਹੀ ਨਹੀਂ। ਉਹ ਵਕਾਰ ਹੀ ਇੰਨੇ ਫੇਰ ਚੜ੍ਹ ਜਾਂਦੇ ਆ, ਇੰਨੇ ਪਾਪ ਹੋ ਜਾਂਦੇ ਆ, ਫੇਰ ਵੀ ਫੇਰ ਜਨਮ ਲੈਣਾ ਪੈਂਦਾ। ਪਰ ਜਦੋਂ ਆਪਾਂ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਨਾ, ਤੇ ਫਿਰ ਮਹਾਰਾਜ ਜੀ ਤਰਸ ਕਰਕੇ ਬਖਸ਼ ਲੈਂਦੇ। ਤੇ ਸਭ ਤੋਂ ਉੱਤਮ ਜਿਹੜੀ ਮਨੁੱਖਾ ਜੀਵਨ ਜਿਹੜਾ, ਸਭ ਤੋਂ ਉੱਤਮ ਜਿਹੜੀ ਜੀਵ ਆਤਮਾ ਜਿਹੜੀ ਜੂਨ ਆ, ਸਭ ਤੋਂ ਉੱਤਮ ਜੂਨ, ਉਹ ਮਹਾਰਾਜ ਜੀ ਬਖਸ਼ਿਸ਼ ਕਰ ਦਿੰਦੇ, ਮੌਕਾ ਦੇ ਦਿੰਦੇ ਮਹਾਰਾਜ ਜੀ। ਪਤਾ ਨਹੀਂ ਇਸ ਜੀ ਜੀਵ ਨੂੰ ਕਿੰਨੀ ਵਾਰੀ ਮੌਕਾ ਮਿਲਿਆ ਹੈ, ਪਰ ਹਰ ਵਾਰੀ ਅਸੀਂ ਮੌਕਾ ਖੁੰਝਾ ਦਿੱਤਾ। ਉਸ ਘਰ ਅਸੀਂ ਪਹੁੰਚ ਨਹੀਂ ਰਹੇ, ਉਸੇ ਘਰ ਤੇ ਪਹੁੰਚਣਾ ਜਿੱਥੋਂ ਆਈ ਹੈ ਜੀਵ ਆਤਮਾ। ਜਦੋਂ ਬੱਚੇ ਦਾ ਜਨਮ ਹੁੰਦਾ ਨਾ, ਤੇ ਉਸੇ ਨਾਮ ਧਨ ਦੇ ਨਾਲ ਹੀ ਉਹ ਬੱਚਾ ਆਉਂਦਾ ਆ। ਉਹ ਖਰਚਾ ਜਿਹੜਾ ਉਹਦੇ ਕੋਲ ਬੈਂਕ ਬੈਲੈਂਸ ਹੁੰਦਾ ਹੈ, ਉਹ ਖਰਚੇ ਦੇ ਨਾਲ ਹੀ ਆਉਂਦਾ ਆ, ਤੇ ਉਸੇ ਨਾਮ ਧਨ ਦੇ ਨਾਲ ਹੀ ਉਹ ਜਾਂਦਾ ਆ। ਉਹਦਾ ਕਿਰਾਇਆ ਉਹੀ ਆ, ਆਉਣ ਦਾ ਕਿਰਾਇਆ ਵੀ ਸੇਮ ਆ, ਜਾਣ ਦਾ ਕਿਰਾਇਆ ਵੀ ਸੇਮ ਹੀ ਆ। ਮਹਾਰਾਜ ਜੀ ਨੇ ਜਦੋਂ ਸਾਨੂੰ ਇਹ ਮਨੁੱਖਾ ਦੇਹੀ ਦਿੱਤੀ ਆ ਗੁਰੂ ਪਾਤਸ਼ਾਹ ਜੀ ਨੇ, ਉਦੋਂ ਵੀ ਨਾਮ ਧਨ ਕਰਕੇ ਮਿਲੀ ਆ। ਜੇ ਕੋਈ ਪਿਛਲੇ ਪੂਰਬਲੇ ਜਨਮਾਂ ਦੇ ਵਿੱਚ ਨਾਮ ਜਪਿਆ ਤਾਂ ਉਹਦੇ ਨਾਲ ਹੀ ਇਹ ਮਨੁੱਖਾ ਦੇਹੀ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਗੋਬਿੰਦ ਮਿਲਨ ਇਹੋ ਤੇਰੀ ਭਜ ਕੇਵਲ।
ਤਾਂ ਜਦੋਂ ਬੰਦਾ ਜਾਂਦਾ ਹੈ, ਇਹੀ ਫੇਰ ਇਸੇ ਖਰਚੇ ਦੇ ਨਾਲ ਹੀ ਉਸ ਦੇਸ਼ ਦੇ ਵਿੱਚ, ਉਸ ਸ਼ਹਿਰ ਦੇ ਵਿੱਚ ਜਿੱਥੇ ਗੁਰੂ ਪਾਤਸ਼ਾਹ ਜੀ ਰਹਿੰਦੇ ਨੇ, ਜਿੱਥੇ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਆ, ਜਿੱਥੇ ਸਾਡਾ ਘਰ ਆ, ਉਸੇ ਖਰਚ ਦੇ ਨਾਲ ਅਸੀਂ ਵਾਪਸ ਜਾਂਦੇ ਹਾਂ। ਹੁਣ ਇਹ ਆਪੇ ਹਿਸਾਬ ਲਾ ਲਈਏ ਕਿ ਵਾਪਸ ਜਾਣਾ ਹੈ ਜਾਂ ਫੇਰ ਉੱਥੇ ਹੀ ਰੁਲ- ਰੁਲਣਾ ਆ। ਇਹ ਆਪਣੇ ਤੇ ਡਿਪੈਂਡ ਕਰਨਾ ਸਾਡੇ ਤੇ, ਪਰ ਮਿਲਣਾ ਸਾਰਾ ਕੁਝ ਸੰਗਤ ਦੇ ਵਿੱਚੋਂ ਆ। ਸੰਗਤ ਦੇ ਵਿੱਚ ਬੈਠ ਕੇ ਗੁਰਬਾਣੀ ਵੱਲ ਧਿਆਨ ਹੋਵੇ। ਤੇ ਮਹਾਰਾਜ ਜੀ ਅੱਗੇ ਕਹਿੰਦੇ, ਜਨ ਕੀ ਭੂਖ ਤੇਰਾ ਨਾਮ ਆਹਾਰ।
ਤੇਰੀ ਭੁੱਖ ਤੇ ਇਹ ਹੋਣੀ ਚਾਹੀਦੀ ਸੀ, ਪਰ ਤੈਨੂੰ ਇਹ ਭੁੱਖ ਲੱਗਦੀ ਨਹੀਂ, ਸਾਨੂੰ ਇਹ ਹੋਰ ਹੀ ਭੁੱਖ ਲੱਗੀ ਜਾਂਦੀ ਹੈ। ਸਰੀਰ ਨੂੰ ਤ੍ਰਿਪਤ ਕਰੀ ਜਾਂਦੇ ਆ, ਸਰੀਰ ਨੂੰ ਖਵਾਈ ਜਾਂਦੇ ਆ, ਆਹ ਵੀ ਖਾ ਲਾ, ਉਹ ਵੀ ਖਾ ਲਾ, ਆਹ ਵੀ ਖਾ ਲਾ, ਪਰ ਜੀਵ ਤੇ ਉਹ, ਉਹ ਤਾਂ ਤਰਾਸ ਰਹੀ ਹੈ ਨਾ, ਉਹ ਭੁੱਖੀ ਰਹਿ ਰਹੀ ਹੈ। ਇਹ ਚਾਹੀਦਾ ਸੀ ਮਹਾਰਾਜ ਜੀ ਕਹਿੰਦੇ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਹੁਣ ਆਪਾਂ ਅਗਲਾ ਸ਼ਬਦ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪੜ੍ਹਨਾ ਹੈ। ਸੰਗਤ ਵੱਲੋਂ ਵੱਲੋਂ ਪਿਛਲੇ ਸੰਡੇ ਵੀ ਹੁਕਮ ਹੋਇਆ ਸੀ, ਉਹ ਸ਼ਬਦ ਪੜ੍ਹਨਾ ਆਪਾਂ ਸਾਰਿਆਂ ਨੇ ਨਾਲ ਰਸਨਾ ਦੇ ਨਾਲ ਸ਼ਬਦ ਜਪਣਾ ਹੈ। ਆਓ।